ਆ ਗਿਆ। ਬਾਬਾ ਜੀ, ਚੱਲੋਗੇ? ਹਾਂ, ਅਲਫਾ 1 ਜਾਣਾ ਜੀ। ਸੀਮਿੰਟ ਦੀ ਦੋ ਕੁ ਬੋਰੀਆਂ, ਸੀਮਿੰਟ ਦੀਆਂ ਦੋ ਬੋਰੀਆਂ ਹੈਗੀਆਂ ਜੀ। ਕੀ ਕਰਨ ਦੇ ਸੀ? ਰੋਟੀ ਖਾਂਦੇ ਸੀ? ਰੋਟੀ ਖਾਂਦੇ ਸੀ? ਰੋਟੀ ਖਾ ਲਓ ਪਹਿਲੇ। ਨਹੀਂ, ਖਾ ਲਈ ਰੋਟੀ ਕਿ ਨਹੀਂ ਖਾਧੀ?
ਨਹੀਂ, ਕੋਈ ਗੱਲ ਨਹੀਂ ਬਾਬਾ ਜੀ, ਚਲੋ।
ਰੋਟੀ ਖਾਧੀ ਆ?
ਕੰਮ ਦਾ ਟਾਈਮ ਹੈ, ਤੁਸੀਂ ਕੰਮ ਦਾ ਟਾਈਮ, ਬਾਅਦ ਚ ਖਾ ਲਾਂਗੇ ਰੋਟੀ, ਤੁਹਾਡਾ ਮੇਰਾ ਖਾਣਾ।
<laughs> ਰੋਟੀ ਖਾਣੀ ਏ। ਹੈਂ?
ਚਲੋ ਜੀ।
ਘੁੰਮ ਘੁੰਮ ਕੇ ਪਿੱਛੇ ਦੇਖਦੇ ਪਏ ਆ ਕਿ ਪਤਾ ਨਹੀਂ ਭਾਊ ਆ ਰਿਹਾ ਕਿ ਨਹੀਂ ਆ ਰਿਹਾ। ਬਾਬਾ, ਇੱਕ ਮਿੰਟ ਰੁਕਿਓ ਜਰਾ ਮਾੜਾ ਜਿਹਾ। ਚੱਲ ਠੀਕ ਆ, ਮੈਂ ਫਿਰ ਕਰਦਾ। ਉਹਨਾਂ ਨੂੰ ਝੂਠਾ ਹੀ ਫੋਨ ਕੰਨ ਤੇ ਲਾ ਕੇ ਹੁਣ ਕਹਿਣਾ ਕਿ ਉਹਦਾ ਫੋਨ ਆਇਆ, ਕਹਿੰਦਾ ਰਹਿਣ ਦੋ। ਉਹ ਯਾਰ ਬਜ਼ੁਰਗ ਹੈਗੇ, ਉਹਨਾਂ ਨੇ ਰੋਟੀ ਵੀ ਨਹੀਂ ਖਾਧੀ ਵਿਚਾਰਿਆਂ ਨੇ। ਤੂੰ ਮੈਂ ਕਿਹਨੂੰ ਕਿਹਾ ਤਾ ਜੀ? ਉਹਨੇ ਤੇ ਵਿਚਾਰੇ ਨੇ ਰੋਟੀ ਵੀ ਨਹੀਂ ਖਾਧੀ, ਛੱਡ ਕੇ ਆ ਗਿਆ ਮੇਰੇ ਨਾਲ। ਰੋਟੀ ਬਾਬਾ ਜੀ ਉਹਨੇ ਖਾਧੀ? ਉਹਨੇ ਵਿਚਾਰੇ ਰੋਟੀ ਵੀ ਨਹੀਂ ਖਾਧੀ। ਉਹਨੂੰ ਤੂੰ ਗੱਡੀ ਵਾਲੇ ਨੂੰ ਕਹਿ ਦੇ ਯਾਰ। ਉਹਨੇ ਵਿਚਾਰੇ ਕਿੱਥੇ ਕਮਾਏ ਹੋਣੇ ਯਾਰ, ਰਿਕਸ਼ਾ ਵੀ ਕਿਰਾਏ ਤੇ ਉਹਦਾ। ਕਿਰਾਏ ਤੇ ਹੈ ਰਿਕਸ਼ਾ?
ਹਾਂਜੀ, ਕਿਰਾਏ ਤੇ ਬਾਬਾ ਜੀ।
ਕਿੰਨਾ ਕਿਰਾਇਆ?
ਕਿਰਾਇਆ ਦਾ ਮੈਂ ਦੇਣਾ 70 ਰੁਪਏ।
ਉਹ ਯਾਰ, ਰਿਕਸ਼ਾ ਵੀ ਕਿਰਾਏ ਤੇ, ਪੈਸੇ ਕਿੰਨੇ ਕੁ ਕਮਾਏ ਸਵੇਰ ਦੇ?
ਸਵੇਰ ਦੇ ਮੈਂ ਪੈਸੇ ਦੇ ਵੱਟੇ 30 ਪਹਿਲਾਂ ਵੱਟੇ, 10 ਹੁਣ ਵੱਟੇ ਨੇ।
ਉਹ ਭਰਾਵਾ, 30 ਕੁ ਰੁਪਏ ਵੱਟੇ ਵਿਚਾਰੇ ਨੇ, ਗੁਰਸਿੱਖ ਬੰਦਾ ਵਾ, ਤੇ ਜੇ ਅਸੀਂ ਆਪਣਿਆਂ ਦੇ ਕੰਮ ਨਹੀਂ ਆਉਣਾ, ਹਨਾ? ਨਹੀਂ ਤੂੰ ਉਹਨੂੰ ਮਨਾ ਕਰ ਦੇ ਗੱਡੀ ਦਾ ਯਾਰ, ਆਪਾਂ ਰਿਕਸ਼ੇ ਤੇ ਰੱਖ ਕੇ ਲੈ ਆਉਣੇ ਵਿੱਚ। ਗੁਰਸਿੱਖ ਆ, ਬਜ਼ੁਰਗ ਆ। ਅੱਛਾ, ਚੱਲ ਠੀਕ ਆ। ਮਾਈ ਉਹਨੇ ਗੱਡੀ ਨੂੰ ਕਹਿ ਤਾ।
ਹਾਂਜੀ।
ਗੱਡੀ ਨੂੰ ਕਹਿ ਤਾ ਹੁਣ।
ਚਲੋ ਕੋਈ ਗੱਲ ਨਹੀਂ ਬਾਬਾ ਜੀ, ਕੋਈ ਗੱਲ ਨਹੀਂ।
ਅੱਛਾ, ਗੱਲ ਸੁਣ ਮੇਰੀ।
ਹਾਂਜੀ।
ਹਾਂ, ਫੜੋ।
ਨਹੀਂ ਬਾਬਾ ਜੀ।
ਫੜੋ, ਫੜੋ। ਨਹੀਂ, ਫੜੋ, ਰੱਖੋ, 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 ਤੁਸੀਂ ਰੋਟੀ ਛੱਡੀ ਨਾ, ਫੜੋ।
ਕੋਈ ਗੱਲ ਨਹੀਂ ਬਾਬਾ।
ਆ ਫੜੋ, ਫੜੋ ਪਿਆਰਿਓ, ਨਹੀਂ, ਫੜੋ। ਬੇਨਤੀ ਹੈ, ਬੇਨਤੀ ਸੁਣੋ, ਰੋਟੀ ਦੇ ਉੱਤੇ ਕੁਛ ਨਹੀਂ ਹੁੰਦਾ।
ਕੋਈ ਗੱਲ ਨਹੀਂ ਭਾਈ।
ਆ ਫੜੋ, ਮੇਰੇ ਵੱਲੋਂ ਬੇਨਤੀ।
ਸਰਦਾਰ ਜੀ, ਕੋਈ ਗੱਲ
ਕੋਈ ਨਹੀਂ, ਫਿਰ ਕੀ ਆ, ਗੁਰੂ ਰਾਮਦਾਸ ਪਾਤਸ਼ਾਹ ਨੇ ਦੇ ਦੇਣੇ ਫਿਰ। 30 ਰੁਪਏ ਸੀ ਕਮਾਏ ਸਵੇਰ ਦੇ।
ਅੱਜ ਥੋੜੇ ਦੇ ਦਿਓ ਬਾਬਾ ਜੀ, ਦੇ ਮਹਾਰਾਜ ਬਾਬਾ ਜੀ, ਬਾਬਾ ਤੁਹਾਨੂੰ ਗੁਰੂ ਰਾਮਦਾਸ
ਕਿਉਂ ਥੋੜੇ ਦੇ? ਬਿਲਕੁਲ, ਬਿਲਕੁਲ। ਕੋਈ ਨਾ, ਉਹ ਐਕਚੁਅਲੀ ਪਤਾ ਕੀ ਸੀ, ਮੈਂ ਤੁਹਾਨੂੰ ਸਿੰਪਲ ਜਿਹੀ ਗੱਲ ਦੱਸਾਂ, ਉਹ ਹੁੰਦਾ ਅਕਸਰ ਸਾਡੀ ਨਾ ਕੰਪਨੀ 'ਚ ਉਹ ਵੀ ਆਰਡਰ ਕਰ ਦਿੰਦੇ ਕਿਸੇ ਵੇਲੇ, ਉਹਨਾਂ ਨੇ ਗੱਡੀ ਨੂੰ ਕਹਿ ਤਾ ਤੇ ਤਾਂ ਕਰਕੇ ਆਪਾਂ ਹੁਣ ਕੈਂਸਲ ਕਰਤਾ, ਠੀਕ ਹੈ? ਤੇ ਖੁਸ਼ ਹੋ? ਚਲੋ ਹੁਣ ਜਾ ਕੇ ਰੋਟੀ ਖਾ ਲਿਓ, ਠੀਕ ਹੈ, ਪਕੌੜਿਆਂ ਨਾਲ। ਰੋਟੀ ਹੈਗੀ ਭਲਾ ਕਿ ਨਹੀਂ?
ਕੋਈ ਨਹੀਂ ਬਾਬਾ ਜੀ, ਰੋਟੀ ਮੈਂ ਖਾ ਲੈਣੀ ਹੋਣੇ।
ਚਲੋ ਹੁਣ ਜਾ ਕੇ ਪਕੌੜਿਆਂ ਨਾਲ ਰੋਟੀ ਖਾਣੀ ਜੇ।
ਹਾਂਜੀ, ਠੀਕ ਹੈ ਜੀ।
ਚਲੋ ਠੀਕ ਹੈ ਪਿਆਰੇ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਪਿਆਰਿਓ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।